ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਨੂੰ ਸਿੰਪਲ ਸਲਵਾਰ ਦੀ ਕਟਿੰਗ ਦੱਸਦੇ ਹਾਂ। ਤੇ ਇਹ ਸਲਵਾਰ ਦਾ ਮੇਜ਼ਰਮੈਂਟ ਹੈ ਸੈਂਤੀ ਇੰਚ। ਸੈਂਤੀ ਇੰਚ ਆਪਾਂ ਸਲਵਾਰ ਤਿਆਰ ਕਰਨੀ ਹੈ। ਤੇ ਇਹਦੇ ਵਾਸਤੇ ਆਪਾਂ ਕੱਪੜਾ ਵਿਛਾ ਲਿਆ ਤੇ ਇਹ ਤਿੰਨ ਮੀਟਰ ਕੱਪੜਾ। ਇਹਦੇ ਚੋਂ ਆਪਾਂ ਜੇ ਸੈਂਤੀ ਇੰਚ ਸਲਵਾਰ ਤਿਆਰ ਹੈ ਤੇ ਆਪਾਂ ਰੱਖਣਾ ਤੇਤੀ, ਤੇਤੀ ਰੱਖਾਂਗੇ ਕਿਉਂਕਿ ਅੱਧਾ ਅੱਧਾ ਇੰਚ ਦੋਨਾਂ ਪਾਸਿਆਂ ਦਾ ਮਾਰਜਨ ਹੋ ਗਿਆ ਤੇ ਬੱਤੀ ਤਿਆਰ ਰਹਿ ਜਾਊਗਾ। ਤੇ ਫਿਰ ਪੰਜ ਇੰਚ ਦੇ ਉੱਤੇ ਆਪਾਂ ਬੈਲਟ ਲਾ ਦਾਂਗੇ। ਆਹ ਚੀਜ਼ ਆਪਾਂ ਪੂਰੀ ਮਿਣ ਲੈਣੀ ਹੈ। ਇੱਥੇ ਆਪਣੇ ਜਿਹੜਾ ਆਸਣ ਹੈ ਸਾਢੇ ਅੱਠ ਆਉਂਦਾ ਪਿਆ, ਇਹ ਆਪਾਂ ਨੂੰ ਘੱਟ ਤੋਂ ਘੱਟ ਦਸ, ਸਾਢੇ ਦਸ ਚਾਹੀਦਾ, ਕਿਉਂਕਿ ਇਹ ਆਪਣਾ ਕਸਟਮਰ ਜਿਹੜੇ ਨੇ ਬਿਲਕੁਲ ਪਤਲੇ ਨੇ ਤੇ ਇਹਨਾਂ ਦਾ ਪੂਰਾ ਦਸ ਜਾਂ ਸਾਢੇ ਨੌ ਵੀ ਚੱਲ ਜਾਏਗਾ। ਇੱਧਰ ਆਪਾਂ ਪੂਰਾ ਕੱਪੜਾ ਅੱਗੇ ਰੱਖਿਆ, ਜਿਨ੍ਹਾਂ ਦੇ ਵਿੱਚ ਆਪਾਂ ਜਿਨ੍ਹਾਂ ਚੋਂ ਨਾ ਪੱਟ ਪਾਉਣੇ ਨੇ, ਪੱਟ ਇਹਦੇ ਚੋਂ ਵੀ ਕੱਢ ਲੈਂਦੇ ਆਪਾਂ। ਇਹ ਥੋੜੀ ਜਿਹੀ ਆਪਾਂ ਹੈਵੀ ਬਣਾਉਣੀ ਸੀ ਇਸ ਕਰਕੇ। ਤੇ ਤੁਸੀਂ ਜਿੰਨਾ ਵੀ ਇੱਧਰ ਉੱਪਰ ਆਉਂਦਾ ਹੈ, ਸਾਢੇ ਅੱਠ ਆਉਂਦਾ ਪਿਆ, ਸਾਢੇ ਅੱਠ ਤੋਂ ਆਪਾਂ ਇੱਧਰ ਇੱਥੇ ਡੇਢ ਕੁ ਇੰਚ ਦਾ ਵੀ ਮਾਰਜਨ ਬਹੁਤ ਹੁੰਦਾ, ਇਸ ਤਰ੍ਹਾਂ ਲਾ ਲੈਣਾ, ਠੀਕ ਹੈ। ਇਸੇ ਤਰ੍ਹਾਂ ਹੀ ਆਪਾਂ ਉੱਧਰ ਕੋਨੇ ਚ ਲਾ ਲੈਣਾ। ਜੇ ਤੁਸੀਂ ਫੁੱਲ ਪਟਿਆਲਾ ਸਲਵਾਰ ਬਣਾਉਣੀ ਹੈ, ਫਿਰ ਤੁਸੀਂ ਕੱਪੜਾ ਥੋੜਾ ਜਿਹਾ ਹੋਰ ਇੱਧਰ ਕਰਕੇ ਫਿਰ ਤੁਸੀਂ ਪੂਰੇ ਹੀ ਆਸਣ ਕੱਢ ਲੈਣਾ ਇੱਧਰ ਉੱਧਰ। ਇਸੇ ਤਰ੍ਹਾਂ ਹੀ ਆਪਾਂ ਹੁਣ ਇੱਧਰੋਂ ਮੇਚਾਂਗੇ। ਆਪਾਂ ਤੇਤੀ ਇੰਚ ਤੇ ਨਿਸ਼ਾਨ ਲਾ ਲੈਣਾ। ਆਸਣ ਆਪਾਂ ਥੋੜਾ ਜਿਹਾ ਵਿੱਚੋਂ ਲੈ ਲਾਂਗੇ, ਡੇਢ ਦੋ ਇੰਚ ਦਾ ਇੱਧਰ ਮਾਰਜਨ ਰੱਖ ਲੈਂਦੇ ਹਾਂ ਆਪਾਂ। ਡੇਢ ਦਾ ਰੱਖ ਲਓ, ਦੋ ਦਾ ਰੱਖ ਲਓ, ਇਹ ਆਪਣੀ ਮਰਜ਼ੀ ਹੈ। ਇਸ ਤਰ੍ਹਾਂ ਤੁਸੀਂ ਕੋਨਿਆਂ ਤੱਕ ਮਿਲਾ ਲੈਣਾ। ਹਲਕੇ ਹਲਕੇ ਨਿਸ਼ਾਨ ਲਾ ਲੈਣੇ ਨੇ। ਪਹਿਲਾਂ ਆਪਾਂ ਇੱਧਰਲਾ ਫਾਲਤੂ ਕੱਪੜਾ ਜਿਹੜਾ ਇਹ ਕੱਟ ਲੈਂਦੇ ਹਾਂ।
ਹੁਣ ਆਪਾਂ ਆਹ ਵਾਲਾ ਕੱਟ ਲੈਣਾ। ਤੁਸੀਂ ਆ ਮੈਂ ਥੋੜ੍ਹੇ ਥੋੜ੍ਹੇ ਨਿਸ਼ਾਨ ਲਾਏ ਨੇ, ਤੁਸੀਂ ਲੰਬੇ ਨਿਸ਼ਾਨ ਵੀ ਲਾ ਸਕਦੇ ਹੋ ਪੂਰਾ ਸਕੇਲ ਦੇ ਨਾਲ। ਇਸ ਤਰ੍ਹਾਂ ਆਹ ਵਾਲਾ ਜੁਆਇੰਟ ਹੈ ਜਿਹੜਾ, ਇਹ ਵੀ ਆਪਾਂ ਕੱਟ ਦੇਣਾ। ਕੈਂਚੀ ਤਿੱਖੀ ਬੜੀ ਹੈ ਤੇ ਪਰ ਕੱਪੜਾ ਅੜ ਜਾਂਦਾ ਥੋੜ੍ਹਾ। ਹੁਣ ਇਹਨੂੰ ਆਪਾਂ ਇੱਧਰ ਆਸਣ ਦੇ ਨਾਲ ਮਿਲਾ ਲੈਣਾ ਆਸਣ। ਹੁਣ ਆਪਾਂ ਇੱਥੇ ਨਿਸ਼ਾਨ ਲਾ ਲੈਣਾ ਸਾਢੇ ਦਸ ਤੇ। ਇਹ ਨਾਲੇ ਤਾਂ ਥੋੜਾ ਜਿਹਾ ਸਲਵਾਰ ਦਾ ਘੇਰ ਘੱਟ ਜੂਗਾ, ਜ਼ਿਆਦਾ ਹੀ ਆ, ਨਾਲੇ ਆਪਣਾ ਆਸਣ ਜਿਹੜਾ ਉਹ ਪੂਰਾ ਹੋ ਜੂਗਾ। ਸਲਵਾਰ ਕੱਟਣ ਦੇ ਬਹੁਤ ਸਾਰੇ ਤਰੀਕੇ ਨੇ। ਤੇ ਆਪਾਂ ਉਹ ਪਹੁੰਚਾ ਕੱਟ ਕੇ ਜਿਹੜੇ ਪੱਟ ਨੇ ਫਿਰ ਉਹ ਵਾਲੀ ਢਾਲ ਪਾਵਾਂਗੇ। ਤੇ ਆਹ ਢਾਲ ਪਾਉਣ ਦਾ ਤਰੀਕਾ ਆਪਾਂ ਕਈ ਵਾਰੀ ਦੱਸਿਆ। ਇਹ ਤਾਂ ਦਸ ਗਿਆਰਾਂ ਤੇ ਲਾ ਲੈਣਾ ਤੁਸੀਂ ਨਿਸ਼ਾਨ, ਮੁੜ ਕੇ ਇੱਧਰ ਦਾ ਵੀ ਦਸ ਗਿਆਰਾਂ ਤੇ ਨਿਸ਼ਾਨ ਲਾ ਲੈਣਾ। ਇਸ ਤਰ੍ਹਾਂ ਮਿਲਾ ਲੈਣਾ। ਫਿਰ ਇੱਥੋਂ ਨਾ ਪਿੱਛੋਂ ਸਲਵਾਰ ਦੇ ਬੁਲਬੁਲੇ ਜਿਹੇ ਨਹੀਂ ਉੱਠਦੇ, ਬੜੇ ਭੈੜੇ ਲੱਗਦੇ ਨੇ। ਆਪਾਂ ਇਹ ਹਰੇਕ ਸਲਵਾਰ ਦੇ ਵਿੱਚ ਢਾਲ ਪਾਉਣੀ ਆ। ਇਸ ਤਰ੍ਹਾਂ।
ਲਓ ਜੀ, ਇਹ ਫਿਰ ਇੱਥੇ ਤੱਕ ਬਿਲਕੁਲ ਸਿੱਧੀ ਜਿਹੀ ਸਲਵਾਰ ਰਹਿੰਦੀ ਹੈ, ਅੱਗੇ ਜਾ ਕੇ ਚੋਣਾਂ ਪੈਂਦੀਆਂ ਨੇ। ਜੇ ਆਪਾਂ ਇਹ ਨਹੀਂ ਲਾਉਂਦੇ ਤੇ ਇੱਥੋਂ ਹੀ ਚੋਣਾਂ ਜਿਹੜੀਆਂ ਇੱਥੋਂ ਡਿੱਗਣੀਆਂ ਸਟਾਰਟ ਹੋ ਜਾਂਦੀਆਂ। ਹੁਣ ਆਪਾਂ ਇਹਦੇ ਨਾਲ ਮੇਚ ਕੇ ਕੱਟ ਲੈਂਦੇ ਹਾਂ ਇਹਦੇ। ਇਹ ਆਪਾਂ ਸਾਢੇ ਬਾਰਾਂ ਤੋਂ ਉੱਤੇ ਕਦੇ ਨਹੀਂ ਪਾਏ, ਸਾਢੇ ਬਾਰਾਂ ਇਸ ਤਰ੍ਹਾਂ ਖੁੱਲੇ ਲੈ ਲਈਦੇ ਨੇ। ਇਸ ਤਰ੍ਹਾਂ ਨਿਸ਼ਾਨ ਲਾ ਲਓ। ਇਹ ਸਾਰਾ ਨਾਪ ਲਓ ਵੀ ਸਾਢੇ ਬਾਰਾਂ ਤੇ ਹੀ ਹੈ। ਇਹਨੂੰ ਇਸ ਤਰ੍ਹਾਂ ਨਾਲ ਧਰ ਕੇ ਵਾਧਾ ਘਾਟਾ ਜੇ ਕੋਈ ਹੈਗਾ ਤਾਂ ਉੱਪਰ ਨਿਕਲ ਜੂਗਾ, ਇਧਰੋਂ ਆਪਾਂ ਸਹੀ ਕਰਕੇ ਧਰ ਲੈਣੇ। ਰੋਟੀ ਤਨ ਨੂੰ ਵਾਲ ਕੱਟ ਲੈਣੇ, ਵੀਡੀਓ ਲੰਬੀ ਬਣ ਜੇ।